ਗਾਵਾਂ ਵੀ ਨਹੀਂ ਕਰਦੀਆਂ, ਆਵੇ ਗਾਵਾਂ ਵੀ ਨਹੀਂ ਕਰਦੀਆਂ।
ਹਾਂ
ਇੱਧਰ ਵੇਖੋ ਸ਼ੁਗਲਾ, ਭੈਣ ਭਰਾ ਜੀ ਨੇ ਲੈਣੀ ਆ ਸ਼ੁਗਲਾ ਵੇਖੋ।
ਆ
ਤੇ ਬਾਕੀ ਕੀ ਨਾ ਧਾਰਾਂ ਤੇ ਨਾ ਭਾਵੇਂ ਆ ਮਲ ਕੋਠਾ ਹੀ ਨਿਗਾਹ ਦਈਏ, ਉਹ ਰਾਜ ਤੇ ਨਾ ਪੈ ਜੇ, ਸੌਰੀ।
ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਨੌਸ਼ਹਿਰੇ ਪੰਨੂਆਂ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਢੋਟੀਆਂ ਦੀ, ਤੇ ਸ਼ੇਰੋਂ ਤੋਂ ਵੀ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ, ਠੀਕ ਆ। ਸੋ ਖਾਸ ਵਿਜ਼ਿਟ ਤੁਸੀਂ ਪਿੰਡ ਢੋਟੀਆਂ ਕਰਨੀ ਆ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਭਾਊ ਅਨੋਖ ਸਿੰਘ ਹੁਣਾਂ ਦੇ ਕੋਲੇ ਆਏ ਆ ਦੋਸਤੋ। ਤੇ ਨਗ ਜਿਹੜੇ ਆਪਾਂ ਤੁਹਾਨੂੰ ਇੱਥੋਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਵੈਸੇ ਨਵੇਂ ਪੁਰਾਣੇ ਆਉਂਦੇ ਰਹਿੰਦੇ ਆ, ਸੇਲ ਪਰਚੇਜ ਦਾ ਕੰਮ ਆ। ਦੂਜੇ ਤੀਜੇ ਦਿਨ ਜਿਹੜੀ ਆ ਦੋਸਤੋ ਇੱਕ ਅਪਡੇਟ ਦੇਣ ਦੀ ਕੋਸ਼ਿਸ਼ ਆਪਾਂ ਜ਼ਰੂਰ ਕਰੀਦੀ ਆ, ਕਿਉਂਕਿ ਨਵੇਂ ਪਸ਼ੂ ਆ ਜਾਂਦੇ ਆ ਤੇ ਬਿਲਕੁਲ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕੀਤੇ ਜਾਂਦੇ ਆ। ਸੋ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਘੱਟੋ ਘੱਟ ਵੀ ਪੰਜ ਨਗ ਦਿਖਾਉਣੇ ਆ, ਤੇ ਜਿਨ੍ਹਾਂ ਦੇ ਵਿੱਚੋਂ ਕੋਈ ਚਾਰ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਮੱਝ ਗੱਭਣ ਦਿਖਾ ਦਾਂਗੇ। ਸੋ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ, ਠੀਕ ਆ। ਤੇ ਪਸ਼ੂ ਇੱਕ ਹੋਰ ਜਿਹੜੀ ਫਸਟਲੀ ਇੱਕ ਰਿਕੁਐਸਟ ਹੁੰਦੀ ਆ ਸਾਰੇ ਭੈਣ ਭਰਾਵਾਂ ਅੱਗੇ, ਦੋ ਡੰਗ ਤਿੰਨ ਟਾਈਮ ਚੋਵੋ ਪਸ਼ੂ ਜਿਹੜਾ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਇਹ ਆਜੋ ਕਰਦੇ ਹਾਂ ਗੱਲਬਾਤ ਆਪਾਂ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਦਿਲੋਂ ਧੰਨਵਾਦ। ਮਹਾਰਾਜ ਚੜ੍ਹਦੀ ਕਲਾ ਕਰੇ ਹਰ ਇੱਕ ਦੀ।
ਠੀਕ ਹੈ ਭਾਊ ਜੀ, ਸਿਹਤਾਂ ਰਾਜੀ?
ਹਾਂ ਠੀਕ ਠਾਕ, ਮਹਾਰਾਜ ਕਿਰਪਾ ਕਰੇ। ਠੀਕ ਹੈ ਰਾਜ ਸਾਹਿਬ।
ਠੀਕ ਆ। ਗੁਰਲਾਲ ਸਿੰਘ ਕੀ ਹਾਲ ਨੇ?
ਵਧੀਆ ਵਧੀਆ ਜੀ, ਠੀਕ ਠਾਕ, ਵਧੀਆ, ਮਿਹਰਾਂ ਬਾਬੇ ਦੀ।
ਠੀਕ ਆ। ਅੱਛਾ ਭਾਊ ਜੀ, ਵਧੀਆ ਚੱਲੀ ਜਾਂਦੇ ਕੰਮ ਕਰ?
ਹਾਂਜੀ ਵਧੀਆ ਚੱਲੀ ਜਾਂਦੇ ਰਾਜ ਸਾਹਿਬ।
ਠੀਕ ਆ। ਅੱਜ ਪਸ਼ੂ ਆਪਾਂ ਪੰਜ ਦਿਖਾਏ, ਮੱਝਾਂ ਝੋਟੀਆਂ ਪੰਜ ਨੇ ਟੋਟਲ ਓਵਰਆਲ।
ਹਾਂਜੀ ਚਾਰ ਆਪਣੇ ਕੋਲ ਸੂਈਆਂ ਰਾਜ ਸਿਆਂ ਤੇ ਇੱਕ ਗੱਭਣ ਆ, ਉਹ ਰਾਤ ਨੂੰ ਸੂਪੇ ਭਲਕੇ ਦਿਨੇ ਸੂਪੇ, ਚਾਰ ਕੁ ਪੈਰ ਖੜਦੀ ਰਾਜ ਸਿਆਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਵੀਰ ਜੀ।
ਤੇ ਅੱਜ ਵੀ ਫਿਰ ਉਹ ਗੱਲ ਹੀ ਬੰਨੀ ਨਾ ਹੈਂ?
ਹਾਂ ਉੜਦੀਆਂ ਵਾਲੀ ਤੇ ਆ ਅੱਜ ਅੱਗੇ ਨਾਲੋਂ ਵੀ ਛੇਤੀ ਉੱਡਣੀਆਂ।
ਅੱਛਾ ਜੀ, ਲਓ ਵੀ।
ਹਾਂਜੀ
ਸੋ ਆਫਰ ਉਫਰ ਪੂਰੇ ਹੁਣ ਲਾ ਕੇ ਰੱਖਿਆ ਕਰਨੇ ਦੀਵਾਲੀ ਦਵੂਲੀ ਤੇ।
ਪੂਰਾ ਪੂਰਾ ਤੇ ਪੂਰਾ।
ਠੀਕ ਆ ਵੀ। ਲਓ ਵੀ ਦੋਸਤੋ, ਮੱਝਾਂ ਬਿਲਕੁਲ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਆਪਾਂ ਭਾਊ ਤੋਂ ਲਈ ਜਾਣੀ ਆ, ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰੀ ਜਾਣੀ ਆ। ਐਨੀਮਲ ਜਿਹੜਾ ਪਸੰਦ ਆਊਗਾ, ਜਿਹੜਾ ਭਾਅ ਪੜਤੇ 'ਚ ਲੱਗੂਗਾ, ਚੰਗਾ ਲੱਗੂਗਾ, ਉਹਦੇ ਬਾਰੇ ਤੁਸੀਂ ਜਿਹੜੀ ਆ ਗੱਲਬਾਤ ਕਰ ਲਿਓ, ਠੀਕ ਆ। ਨੰਬਰ ਵੈਸੇ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਆਜੋ ਜੀ। ਅੱਛਾ ਭਾਊ, ਕਿਹੜੇ ਬੰਨਿਓ ਅੱਜ ਸਟਾਰਟ ਕਰਦੇ ਆ ਜੀ?
ਆਪਾਂ ਮਤਲਬ ਇੱਧਰ ਗੱਭਣ ਤੋਂ ਹੀ ਰਾਜ ਸਿਆਂ ਕਰ ਲਈਏ ਸਟਾਰਟ।
ਆਜੋ ਜੀ। ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਸਟਾਰਟ ਕਰਦੇ ਆ। ਪਹਿਲੀ ਜਿਹੜੀ ਮੱਝ ਆ ਦੋਸਤੋ ਗੱਭਣ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਬਾਕੀ ਸਾਰੇ ਪਸ਼ੂ ਜਿਹੜੇ ਆ ਸੋਏ ਸਵਾਏ ਹੋਣਗੇ। ਤੇ ਕੀ ਇਨਫੋਰਮੇਸ਼ਨ ਦੀ, ਕੀ ਜਾਣਕਾਰੀ ਕੀ ਇਹਦੀ ਜੀ?
ਇਹਦੀ ਵੀਰ ਜੀ ਜਾਣਕਾਰੀ ਇਹ ਆ, ਕੋਈ ਆਪਦੀ ਸਮਝ ਨਾਲ ਤੀਜੇ ਲਾ ਲੇ, ਚੌਥੇ ਲਾ ਲੇ, ਘਰ ਵਾਲੇ ਦੇ ਤੀਜੇ ਕਹਿੰਦੇ ਆ, ਕੋਈ ਆਪਦੀ ਸਮਝ ਨਾਲ ਭਾਵੇਂ ਛੇਵੇਂ ਲਾਵੇ ਪੰਜਵੇਂ ਲਾਵੇ, ਹੈਗੀ ਤੀਜੇ ਕੁ ਸੂਏ ਆ।
ਹਾਂਜੀ ਹਾਂਜੀ
ਇਹਦੀ ਘਰ ਵਾਲਿਆਂ ਨੇ ਪੰਦਰਾਂ ਕਿਲੋ ਦੀ ਗਰੰਟੀ ਦਿੱਤੀ ਆ।
ਹਾਂਜੀ।
ਪਰ ਆਪਾਂ ਇਹਦੀ ਦਸ ਕਿਲੋ ਦੀ ਵੀ ਨਹੀਂ ਦੇਣੀ, ਕਿਉਂ ਐ ਵੇਲੇ ਸੂਈ ਨਹੀਂ ਗੀ, ਇਹ ਗੱਭਣ ਆ।
ਹੂੰ ਹੂੰ
ਜੇ ਆਪਣੇ ਘਰੇ ਕੋਈ ਸੂ ਪੈਂਦੀ ਆ, ਕੋਈ ਸਾਈ ਬਿਆਨਾ ਕਰ ਦਿੰਦਾ ਵਾ, ਆਪਾਂ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਠੀਕ ਹੈ ਜੀ।
ਤੇ ਜੇ ਗੱਭਣ ਅਗਲਾ ਲੈ ਜਾਂਦਾ ਵਾ ਤੇ ਫੇਰ ਤੇ ਆਪਣੀ ਕੋਈ ਗਰੰਟੀ ਨਹੀਂ, ਕਿਉਂ ਐ ਵੇਲੇ ਤੇ ਥਾਣੀ ਵੇਖੇ ਜਾਣੇ ਰਾਜ ਸਿਆਂ।
ਹੂੰ ਹੂੰ ਬਿਲਕੁਲ ਜੀ।
ਹਾਂਜੀ ਵੀਰ ਜੀ,
ਅੱਛਾ, ਇਹ ਸੂਆ ਕਿੰਨਵਾਂ ਸੂੰਦੀ ਪਈ ਹੁਣ?
ਇਹ ਸੂਆ ਮਤਲਬ ਤੀਜਾ ਸੂਆ ਸੂੰਦੀ ਆ ਇਸ ਵੇਲੇ, ਪਿਓਰ ਜਿਹੜਾ ਤੀਜਾ ਸੂਆ ਸੂੰਦੀ ਆ।
ਠੀਕ ਆ ਜੀ।
ਤੇ ਅੱਗੇ ਆਪਦੀ ਕੋਈ ਵੀਰ ਮੇਰਾ ਸਮਝ ਲਾ ਲੇ।
ਲਓ ਜੀ, ਬਿਲਕੁਲ ਇੱਕ ਵਪਾਰ ਦੀ ਲਾਈਨ ਆ ਦੋਸਤੋ, ਜੋ ਪਿੱਛੋਂ ਦੱਸਿਆ ਜਾਂਦਾ ਤੀਜਾ ਸੂਆ ਤੇ ਤੀਜਾ ਸੂਆ ਕੋਈ ਵੀਰ ਮੰਨ ਲਏ, ਜੇ ਉੱਪਰ ਕੋਈ ਚੌਥਾ ਮੰਨਣਾ ਚੌਥਾ ਮੰਨ ਲਏ, ਠੀਕ ਆ।
ਹਾਂਜੀ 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 ਹਾਂਜੀ। ਬਾਕੀ ਰਾਜ ਸਿਆਂ ਚੱਡਾ ਜਿਹੜਾ ਵਾ ਇਹ ਗਾਵਾਂ ਨੂੰ ਨਹੀਂ ਇਹੋ ਜਿਹਾ ਲੱਗਦਾ ਵਲੈਤਨਾਂ ਨੂੰ।
ਗਾਵਾਂ ਵਾਲਾ ਲੇਵਾ ਵਾ ਦੇ।
ਐਚ ਐਫ ਵਹਿੜਾ ਵਰਗਾ ਬਿਲਕੁਲ।
ਹਾਂ
ਸੋ ਲੇਵਾ ਆਰਡਰ ਜਿਹੜਾ ਦੋਸਤੋ ਬਿਲਕੁਲ ਐਚ ਐਫ ਵਹਿੜਾ ਵਰਗਾ ਆਰਡਰ ਆ ਤੇ ਹੈ ਪ੍ਰੋਪਰ ਪੂਰੀ ਤਿਆਰੀ ਤੇ ਪੁੜੇ ਪੜੇ ਨਵਾਏ ਆ, ਪਤਲੇ ਪਿੰਡੇ ਦੀ ਆ। ਇੱਕ ਬਿਲਕੁਲ ਕਾਗਜ਼ ਤੋਂ ਵੀ ਜਿਹੜੀ ਬਰੀਕ ਚਮੜੀ ਆ, ਬਰੀਕ ਸਕਿਨ ਆ ਇਸ ਮੱਝ ਦੀ।
ਹਾਂਜੀ ਹਾਂਜੀ।
ਤੇ ਸੂਇਆਂ ਦੇ ਵਿੱਚ ਜਿੱਦਾਂ ਭਾਊ ਨੇ ਦੱਸ ਹੀ ਦਿੱਤਾ ਵੀ ਤੀਜਾ ਸੂਆ ਕੋਈ ਵੀਰ ਮੰਨ ਲਏ, ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਐ ਹੌਲੀ ਹੌਲੀ ਖੜ ਪੁੱਤ,
ਤੇ ਗੁਰਲਾਲ ਸਿੰਘ ਥੋੜਾ ਜਿਹਾ ਸਲੋ ਤੋਰਿਆ ਜੀ।
ਹੌਲੀ ਹੌਲੀ ਪੁੱਤ,
ਆ ਲਓ ਜੀ,
ਐ ਡਾਕੇ ਡਾਕੇ ਇੱਥੇ
ਠੀਕ ਆ ਜੀ।
ਆ
ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ, ਵੱਡੇ ਆਰਡਰ ਸਾਈਜ਼ ਦੇ ਵਿੱਚ ਜਿਹੜਾ ਦੋਸਤੋ ਬਿਲਕੁਲ ਬਣਤਰ ਬਣੀ ਆ। ਇੱਕ ਐਚ ਐਫ ਵਹਿੜਾ ਵਾਂਗੂ ਜਿਹੜਾ ਦੋਸਤੋ ਲੇਵਾ ਬਣਾ ਕੇ ਤਿਆਰ ਕੀਤਾ ਤੇ ਪ੍ਰੋਪਰ ਤਿਆਰੀ ਤੇ ਆ, ਥਣ ਪੂਰਾ ਲੰਬਾਈ ਦੇ ਵਿੱਚ। ਆਹ ਵੇਖੋ,
ਪਰਲੇ ਪਾਸੋਂ ਗਾੜ, ਪਰਲੇ ਪਾਸੋਂ ਖਾਓ।
ਆ
ਰਾਜ ਸਿਆਂ ਏਡਾ ਮੈਂ ਤੇ ਵਲੈਤਨ ਗਾਂ ਨੂੰ ਵੀ ਨਹੀਂ ਵੇਖਿਆ, ਯਾਨੀ ਕਿ ਏਡਾ ਵਲੈਤਨ ਗਾਂ ਨੂੰ ਚੱਡਾ ਨਹੀਂ ਵੇਖਿਆ।
ਆ
ਇਹ ਤੇ ਜਿਸ ਤਰ੍ਹਾਂ ਕੁੜੀ ਹਵਾ ਨਾ ਪੈਂਪ ਨਾਲ ਹਵਾ ਭਰੀ ਹੁੰਦੀ, ਉਹ ਗੱਲ ਬਣੀ ਪਈ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਨਹੀਂ ਸਹੀ ਗੱਲ ਏ। ਅਜੇ ਤੇ ਇਹਨੇ ਆ ਜਿਹੜੀਆਂ ਢਿੱਲਾਂ ਢੱਲਾਂ ਦੀਆਂ ਰਾਜ ਸਿਆਂ ਆ ਕੱਢਣੀਆਂ, ਆ ਜਿਹੜੀਆਂ ਆ ਤੁਰੀਆਂ ਫਿਰਦੀਆਂ, ਇਹ ਢਿੱਲਾਂ ਢੁੱਲਾਂ ਕੱਢਣੀਆਂ।
ਹਾਂ ਹਾਂ,
ਜੇ ਤੇ ਦੋ ਦਿਨ ਲੈ ਗਈ ਤੇ ਫੇਰ ਮਤਲਬ ਹੋਰ ਵੀ ਜਿਸ ਤਰ੍ਹਾਂ ਆਪਾਂ ਅੱਗੇ ਵੀ ਮਤਲਬ ਕੀ ਨਾ ਆਖਿਆ ਸੀ, ਚਾਰ ਘਰ ਭਾਵੇਂ ਬੋਲਾ ਖਾਈ ਜਾਣ, ਮੇਰੇ ਹਿਸਾਬ ਚ ਤੇ ਇਹਦੇ ਤੇ ਭਾਵੇਂ ਛੇ ਘਰ ਹੀ ਖਾਈ ਜਾਣ।
ਉਮੀਦ ਕਰਦੇ ਆਪਾਂ।
ਨਹੀਂ ਹੈ
ਹਾਂ, ਜੇ ਛੋਟੀ ਢਾਣੀ ਹੋਈ ਕਿਸੇ ਦੀ ਪੰਜਾਂ ਸੱਤਾਂ ਘਰਾਂ ਦੀ ਫਿਰ।
ਹੁਣ ਦੋ ਜਾਣੇ ਬੋਲਾ ਕਿੰਨਾ ਕੁ ਖਾ ਲੈਣਗੇ? ਅੱਜ ਕੱਲ ਤੇ ਹੈਗੇ ਦੋ ਦੋ ਆ, ਬੱਚਾ ਜਿਹਦਾ ਹੈਗੇ ਕਿ ਸਾਡੇ ਉਹ ਕੈਨੇਡਾ ਤੋਂ ਰਿਹਾ ਵਾ, ਤੇ ਮੈਂ ਤੇ ਅਜੇ ਵੀ ਸ਼ੋਰੇ ਨੂੰ ਕੋਲ ਰੱਖਿਆ ਵਾ।
ਹਾਂ ਹੂੰ ਲੈ,
ਹੈ ਨਹੀਂ ਬੱਚਾ ਹੈਗੇ ਕਿ ਉਹ ਵੀ ਕੈਨੇਡਾ ਤੋਂ ਰਿਹਾ, ਦੋਵਾਂ ਜੀਆਂ ਕੀ ਬੋਲੀ ਖਾਣੀ ਆ?
ਹਾਂ ਸਹੀ ਹੈ, ਸਹੀ ਹੈ।
ਤੇ ਉਹ ਤੇ ਉਹੀ ਦੋਵੇਂ ਜੀ ਰੁੱਸੇ ਫਿਰਦੇ। ਪਹਿਲੀ ਗੱਲ
ਹਾਂ ਲਓ ਵੀ, ਤੇ ਇਹ ਆ ਭਾਊ ਅਨੋਖ ਸਿੰਘ, ਠੀਕ ਆ ਜੀ। ਗੱਲਾਂ ਬਾਤਾਂ ਨਾਲ ਦੀ ਨਾਲ ਚੱਲਣਗੀਆਂ, ਨਾਲ ਨਾਲ ਜਾਣਕਾਰੀ ਜਿਹੜੀ ਆ ਸਾਂਝੀ ਕਰੀ ਜਾਵਾਂਗੇ। ਮੱਝ ਦੋਸਤੋ ਚੰਗੀ ਆ, ਜੇਕਰ ਮੱਝ ਬਾਰੇ ਪੁੱਛੋਗੇ ਤੇ ਮੱਝ ਚੰਗੀ ਆ, ਸਾਫ ਸੁਥਰੀ ਆ ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਟੈਂਕੀ ਆ ਮੱਝ ਕਾਦੀ ਰਾਜ ਸਿਆਂ।
ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ ਤੇ ਬਿਲਕੁਲ ਸਾਫ ਸੁਥਰਾ। ਤੇ ਭਾਊ ਕਿੰਨਾ ਮੁੱਲ ਕਰਦੇ ਦਾ?
ਇਹਦਾ ਮੁੱਲ ਭਾਵੇਂ ਰਾਜ ਸਿਆਂ ਆਪਾਂ ਮਤਲਬ ਪਚਾਸੀ ਕਰੀਏ, ਅੱਸੀ ਕਰੀਏ, ਆਪਾਂ ਮੱਲ ਨਾਲ ਗੱਲ ਕਰ ਦਈਏ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਹੂੰ
ਸਾਰੇ ਫਾਇ ਵੜਤੇ ਆ, ਉਹ ਚੋਂ ਦੋ ਸੌ ਰੁਪਇਆ ਛੋੜ ਆ ਤਿਹੱਤਰ ਹਜ਼ਾਰ ਚੋਂ।
ਬਸ ਦੋ ਸੌ ਅੱਜ, ਅੱਜ ਦੋ ਸੌ ਹੀ ਹੈ।
ਘਾਟ ਵਾਲਾ ਕੋਈ ਫੋਨ ਨਾ ਲਾਵੇ।
ਬਹੱਤਰ ਚੋਂ ਕਰ ਦਾਂਗੇ ਯਾਰ, ਬਹੱਤਰ ਚੋਂ ਦੋ ਸੌ ਰੁਪਇਆ ਛੋੜ।
ਦੋ ਸੌ ਦੋ ਸੌ ਹੀ ਰਾਜ ਸਿਆਂ, ਹੋਰ ਕਿਤੇ ਅੱਡੇ ਨੂੰ ਮੇਰੇ ਸਾਹ ਪਚਾਸੀ ਦੀ ਨਿਗਾਉਣੀ ਸੀ, ਪਰ ਆਪਾਂ ਨਾ ਦੀਵਾਲੀ ਆਉਣ ਦਾ ਕਰਕੇ, ਦੁਸਹਿਰਾ ਲੰਘਿਆ ਕਰਕੇ।
ਹਾਂ,
ਬਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਕਰ ਦਾਂਗੇ, ਹੋਰ ਦੱਸੋ।
ਲੈ
ਬਹੱਤਰ ਹਜ਼ਾਰ ਚੋਂ।
ਬਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ।
ਲਓ ਜੀ,
ਓਏ ਇਹੋ ਤੇ ਬਚਣਾ ਹਜ਼ਾਰ ਕਮਲਿਆ।
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਜੋ ਮੁੰਡੇ ਕਹਿ ਤਾ ਕੋਈ ਗੱਲ ਨਹੀਂ,
ਲਓ ਜੀ, ਬਹੱਤਰ ਦੋ ਸੌ ਰੁਪਈਆ ਨਹੀਂ ਛੋਟ, ਦਿਲ ਬੜਾ ਖੁੱਲਾ ਭਾਊ ਦਾ ਵੀ ਇਕੱਲਾ ਦੋ ਸੌ ਰੁਪਈਆ ਦਾ ਪਹਿਲਾਂ ਮੈਂ ਇਹ ਹਾਸਾ ਮਜ਼ਾਕ ਜਿਹਾ ਕਰਦਾ, ਬਾਕੀ ਹਜ਼ਾਰ ਰੁਪਈਆ ਛੋਟ ਆ, ਬਹੱਤਰ ਹਜ਼ਾਰ ਦੇ ਵਿੱਚੋਂ ਵੀ ਦੋ ਸੌ ਰੁਪਈਆ ਛੋਟ ਆ।
ਕੋਈ ਗੱਲ ਨਹੀਂ, ਬਹੱਤਰ ਚੋਂ ਵੀ ਦੋ ਸੌ ਕਰ ਦਾਂਗੇ, ਗੱਲ ਹੀ ਕੋਈ ਨਹੀਂ।
ਠੀਕ ਹੈ, ਬਿਲਕੁਲ।
ਮਹਾਰਾਜ ਦੇ
ਤੇ ਮੱਝ ਚੰਗੀ ਆ, ਸਾਫ ਸੁਥਰੀ ਆ, ਭਾਂਡਾ ਬਹੁਤ ਸੋਹਣਾ ਦੋਸਤੋ, ਚੰਗਾ ਦੁੱਧ ਪਾ ਦਿਓਗੀ।
ਰਾਜ ਸਿੰਘ ਕੋਈ ਇੱਕ ਪਾਸੇ ਦੋ ਚੋਲੇ ਇਕੱਲੀ ਵਾਧੂ ਆ।
ਬਿਲਕੁਲ ਜੀ, ਬਿਲਕੁਲ। ਸੋ ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆ ਝੋਟੀ ਆ ਜੀ।
ਆ ਝੋਟੀਏ ਨੂੰ ਗਏ ਆਪਣੇ ਅੱਜ ਚੌਥਾ ਦਿਨ ਜਾਂਦਾ ਰਾਜ ਸਿਆਂ,
ਠੀਕ ਆ ਜੀ। ਤੇ ਚੌਥੇ ਚਾਰ ਕੁ ਦਿਨਾਂ ਦੀ ਸੂਈ ਆ।
ਆ ਚਾਰ ਦਿਨ ਆ ਮਗਰ ਕੱਟਾ ਵਾ।
ਲਓ ਜੀ, ਮਗਰ ਕੱਟਾ, ਚਾਰ ਦਿਨਾਂ ਦੀ ਸੂਈ ਆ, ਸੂਆ ਦੂਜਾ।
ਹਾਂਜੀ ਹਾਂਜੀ, ਆ ਇਹ ਪਿਓਰ ਦੂਜਾ ਹੀ ਆ, ਅੱਗੇ ਆਪਦੀ ਵੀਰ ਜੀ ਕੋਈ ਸਮਝ ਲਾਵੇ।
ਲਓ ਜੀ, ਦੂਜੇ ਸੂਵੇ ਆ। ਹਾਂ ਠੀਕ ਹੈ,
ਬਾਕੀ ਯਾਰ ਕੀ ਡੰਗਰ ਥੋੜੇ ਯਾਰ ਕੀ ਧਾਰਾਂ ਮਾਰ ਕੇ ਵਿਖਾਵਾਂਗੇ ਆਪਾਂ ਤੁਹਾਨੂੰ ਸ- ਡੰਗਰਾਂ
ਨਹੀਂ ਨਹੀਂ ਜ਼ਰੂਰ, ਜਿੰਨੀ ਵੀ ਤਸੱਲੀ ਹੁੰਦੀ ਜ਼ਰੂਰ ਕਰਵਾਈ ਜਾਊਗੀ।
ਹਾਂਜੀ,
ਹਾਂਜੀ
ਤੇ ਦੂਜਾ ਸੂਆ, ਚਾਰ ਦਿਨਾਂ ਦੀ ਸੂਈ, ਮਗਰ ਕੱਟਾ, ਮੇਲ ਕਾਫ, ਬਾਕੀ ਸ਼ਾਹੀ ਸ਼ੂਈ ਪੂਰੀ ਆ, ਬਲੈਕ ਆ।
ਮਗਰ ਕੱਟਾ। ਹਾਂਜੀ,
ਤੇ ਗਰਲਾਲ ਖੋਲੋ, ਤੋਰੀਏ ਨੂੰ।
ਸਿੰਘ ਦੀਆਂ ਰਾਜ ਸਿੰਘ ਕਮਾਲਾਂ ਹੋਈਆਂ
ਬਸ ਵੇਖੋ ਜੀ, ਉਹ ਕਹਿੰਦੇ ਨੇ ਵੀ ਕੀ ਉਹ ਰੁਪਈਆ ਨਹੀਂ ਵਿੱਚੋਂ ਨਿਕਲਦਾ,
ਰੁਪਈਆ ਇਹਦੇ ਹਿਸਾਬ 'ਚ ਤੇ ਮੇਰੇ ਹਿਸਾਬ 'ਚ ਜਿਹੜੀ ਪਿੱਛੇ ਪੁਰਾਣੀਆਂ ਦੁੱਕੀਆਂ ਤਿੱਕੀਆਂ ਤੁਰੀਆਂ ਉਹ ਵੀ ਨਹੀਂ ਲੰਘਣੀਆਂ। ਰੁਪਈਆ ਇਹਦੇ ਛੋਲਿਆਂ ਦਾ ਦਾਣਾ ਹੀ ਲੰਘਣ ਵਾਲਾ
ਚੁਆਨੀ ਢੇਲੀ। ਚਲੋ ਜੀ, ਹਾਂ ਲਓ ਜੀ।
ਨਹੀਂ ਹੈ, ਇਸ ਤਰ੍ਹਾਂ ਹੀ ਗੱਲ।
ਅੱਛਾ ਹੁਣ ਭਾਊ ਜੀ, ਕੀ ਬੌਲੇ ਤੇ ਕੀ ਸਥਿਤੀ ਜਾਂਦੀ, ਕੀ ਬੌਲੇ ਤੇ ਕੀ ਚੱਲਣ ਡਈ ਆ?
ਇਹ ਵੀਰ ਜੀ ਮੇਰੇ ਹਿਸਾਬ 'ਚ ਨਾ ਕੋਈ ਮਤਲਬ ਅੱਠ ਤੋਂ ਬਾਹਰ ਹੀ ਆ ਵੀਰ ਜੀ।
ਠੀਕ ਆ ਜੀ, ਅੱਠ ਲੀਟਰ ਤੋਂ ਜਿਹੜਾ ਦੋਸਤੋ ਬਾਹਰ ਜਿਹੜਾ ਬੌਲਾ, ਠੀਕ ਆ।
ਹਾਂਜੀ, ਬਾਹਰ ਹੀ ਆ, ਮਤਲਬ
ਤੇ ਠੀਕ ਆ, ਚੌਂ ਦਿਨਾਂ ਦੀ ਸੂਈ ਆ, ਅੱਠ ਲੀਟਰ ਤੋਂ ਬਾਹਰ ਬੌਲਾ।
ਚੌਥੇ ਦਿਨ ਦੀ ਸੂਈ ਆ।
ਥਣ ਭਾਂਡਾ ਜਿਹੜਾ ਦੋਸਤੋ ਬਿਲਕੁਲ ਬਰਾਬਰ ਆ, ਕੋਈ ਕਾਨਸਾਰ ਲੇਵਾ ਨਹੀਂਗਾ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਠੀਕ ਆ। ਤੇ ਪਿੱਛੇ ਤੇ ਜਿਹੜਾ ਮੇਲ ਕਾਫ ਆ, ਬੱਚਾ ਜਿਹੜਾ ਇਹਦੇ ਮਗਰ ਕੱਟਾ ਹੈ, ਮੇਲ ਕਾਫ, ਅੱਠ ਲੀਟਰ ਤੋਂ ਬਾਹਰ ਬੌਲਾ, ਠੀਕ ਹੈ ਜੀ।
ਆਈ ਆਈ ਦਾ ਆ ਕੋਈ ਨਹੀਂ ਬੰਨ ਪੁੱਤ, ਕੋਈ ਨਹੀਂ, ਉੱਥੇ ਬੰਨ ਦੇ ਮੁੜ ਕੇ, ਉੱਥੇ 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 ਬੰਨ, ਉੱਥੇ ਬੰਨ ਪੁੱਤ, ਉੱਥੇ ਬੰਨ,
ਮੈਂ ਧਾਰਾਂ
ਆਹ ਲਓ ਜੀ,
ਕੋਈ ਨਹੀਂ ਹੁਣੇ ਮਰਾ ਦਿੰਨੇ ਆ। ਆ ਜਾ ਓਏ, ਹੈ ਹੈ ਛੱਡ, ਹੈ ਹੈ ਛੱਡ ਦੇ, ਹੈ ਛੱਡ ਦੇ
ਲਓ ਜੀ। ਤੇ ਬਾਕੀ ਜਵਾਬ ਅਸਮਾ ਚੰਗਾ ਜੀ,
ਪਸਮਾ ਪੂਰਾ ਤੇ।
ਠੀਕ ਆ। ਅੱਛਾ ਭਾਊ ਜੀ, ਕਿੰਨਾ ਮੁੱਲ ਕੀਤਾ ਫਿਰ ਇਹਦਾ?
ਇਹਦਾ ਮੁੱਲ ਜੀ ਭਾਵੇਂ ਆਪਾਂ ਮਤਲਬ ਅੱਸੀ ਕਰੀਏ ਤੇ ਇਹਦਾ ਦੇ ਲੈ ਜਿਹੜਾ ਵਾ ਵੀਰ ਜੀ, ਇਹਦਾ ਆਪਾਂ ਨਾ ਬਹੱਤਰ ਹਜ਼ਾਰ ਰੁਪਏ ਦੋ ਸੌ ਰੁਪਏ ਛੋੜ ਹੀ ਕਰਨੀ ਆ ਬਹੱਤਰ ਚੋਂ।
ਹਾਂ, ਬਹੱਤਰ ਚੋਂ। ਠੀਕ ਹੈ ਜੀ।
ਹਾਂਜੀ, ਉੜਦੀ ਉੜਦੀਆਂ ਤੇ ਮੈਂ ਨਾ ਗੱਲਾਂ ਹੀ ਗਾਂ ਝੋਟੀ ਵਾਲੀਆਂ ਤੇ ਕੋਈ ਇਹਦੇ ਚ ਨੁਕਸ ਕੋ ਭੋਰਾ ਜਿੰਨਾ ਨਹੀਂ, ਵਿਰਲ ਵੀ ਥਣਾ ਚ ਪੂਰਾ, ਇਹ ਵੇਲੇ ਬੋਲਾ ਵੀ ਪੂਰਾ ਵਾ, ਜਿਹੜਾ ਭੈਣ ਭਰਾ ਖੜੂਗਾ ਦੋ ਦਿਨ ਬੋਲਾ ਖਾ ਸਕਦਾ ਜਾ ਕੇ, ਅਜੇ ਬੋਲੇ ਦੇ ਵਿੱਚ ਆਈ ਉਹ ਤੱਤਾ ਕਰਨਾ ਪਊ ਥੋੜਾ ਬਹੁਤਾ, ਬੀਬੀਆਂ ਨੂੰ ਕੜਛੀ ਲਿਆਉਣੀ ਪਊ, ਨਹੀਂ ਤੇ ਫੁੱਟ ਜਿਹੜੇ ਥੱਲੇ ਲੱਗ ਜਾਣੇ ਪਤੀਲੇ ਦੇ।
ਉੱਡਦੀਆਂ ਜਾਣ ਜਿਹੜੀਆਂ ਕਿ ਹਾਂ ਹਾਂ ਬਿਲਕੁਲ ਠੀਕ ਹੈ ਜੀ। ਉਹ ਦਸ ਕੁ ਮਿੰਟ, ਉਹ ਜਿਵੇਂ ਦਸ ਕੁ ਮਿੰਟ। ਅੱਛਾ ਜੀ, ਚਲੋ ਹੋ ਗਿਆ ਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ।
ਤੇ ਹਾਂਜੀ ਹੋ ਗਿਆ।
ਤੀਜੇ ਨੰਬਰ ਤੇ ਜਿਹੜੀ ਦੋਸਤੋ ਇੱਕ ਬਿਲਕੁਲ ਝੋਟੀ ਤੁਹਾਨੂੰ ਦਿਖਾਉਣੀ ਆ, ਇਹਦਾ ਭਾਊ ਜੀ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਮਤਲਬ ਕੀ ਨਾ ਪਿਓਰ ਦੂਜਾ, ਕੋਈ ਅੱਗੇ ਆਪਦੀ ਕੋਈ ਸਮਝ ਲਾਵੇ, ਭਾਵੇਂ ਚੌਥੇ ਲਾ ਲੇ, ਪਰ ਹੈਗੀ ਦੂਜੇ ਆ ਤੇ ਮਗਰ ਕੱਟੀ ਆ ਤੇ ਪਰਸੋਂ ਦੀ ਸੂਈ ਏ,
ਆ ਹੈ ਦੂਜੇ ਆ। ਠੀਕ ਹੈ।
ਨਾੜੂ
ਪਰਸੋਂ ਹੀ ਸੂਈ।
ਪਰਸੋਂ ਦੀ ਸੂਈ ਆ।
ਨਾਲ ਆ ਬੱਚੇ ਦਾ ਇਹਦੇ।
ਹਾਂ, ਪਰਸੋਂ ਦੀ ਸੂਈ ਰਾਜ ਸਿੰਘ ਬਾਰਾਂ ਇੱਕ ਵਜੇ ਦੀ।
ਠੀਕ ਆ ਜੀ, ਪਰਸੋਂ ਦੀ ਸੂਈ ਆ ਤੇ ਚਲੋ ਦੋ ਚਾਰ ਡੰਗ ਜਿਹੜੀ ਚਵਾਈ ਹੋ ਗਈ ਆ।
ਹਾਂਜੀ, ਚਵਾਈ ਹੋ ਗਈ, ਚਵਾਈ ਬਹੁਤ ਸੂਤਰ ਆ।
ਕੀ ਕੀ ਥੱਲਿਓਂ ਨਿਕਲਿਆ ਦੁੱਧ, ਬੌਲਾ ਕਿੰਨਾ ਹੁਣ ਪਿੱਛੋਂ?
ਦੁੱਧ ਦੇ ਥੱਲੇ ਮੇਰੇ ਹਿਸਾਬ 'ਚ ਕੋਈ ਸੱਤ ਸਾਢੇ ਸੱਤ ਇਹ ਵੀ ਲਈ ਫਿਰਦੀ ਐ ਇਸ ਵੇਲੇ ਜਿਹੜਾ ਥੱਲੇ ਦੁੱਧ।
ਠੀਕ ਆ।
ਪੂਰਾ ਬਹਾਨਾ ਨਹੀਂ ਆਪਾਂ ਸਾਫ਼ ਕੀਤਾ, ਮਤਲਬ ਆਈਡੀਆ ਇੰਨਾ ਹੈਗਾ ਸੱਤ ਤੋਂ ਬਾਹਰ ਬਾਰੇ ਦੇ ਥੱਲੇ।
ਬਾਕੀ ਦੋਸਤੋ ਕੋਈ ਬੌਲੇ ਦਾ ਕੋਈ ਰਿਕਾਰਡ ਨਹੀਂ ਹੁੰਦਾਗਾ ਵੀ ਕੋਈ ਦਸ ਲੀਟਰ ਚਵਾ ਦੂਗੀ ਤੇ ਵੀਹ ਲੀਟਰ ਦੁੱਧ ਵੀ, ਕੋਈ ਦੋ ਚਾਰ ਪੰਜ ਲੀਟਰ ਵੀ ਬੌਲਾ ਹੋ ਸਕਦਾ ਪਸ਼ੂ ਥੱਲੇ, ਕੋਈ ਬਾਹਲੀ ਸੋਚਣ ਵਾਲੀ ਗੱਲ ਨਹੀਂ ਹੈਗੀ ਗੀ, ਠੀਕ ਆ।
ਹਾਂਜੀ, ਕਿਉਂ ਪੂਰਾ ਸਾਫ਼ ਨਹੀਂ ਕਰੀਦਾ
ਬੌਲਾ ਘੱਟੋ ਘੱਟ ਦੋ ਦੋ ਢਾਈ ਢਾਈ ਕਿਲੋ ਹੀ ਹੁੰਦਾ ਪਸ਼ੂਆਂ ਥੱਲੇ ਤੇ ਪੰਜ ਪੰਜ ਸੱਤ ਸੱਤ ਕਿਲੋ ਵੀ ਹੁੰਦਾ ਬੌਲਾ, ਠੀਕ ਆ ਜੀ। ਇਸ ਕਰਕੇ ਬੌਲੇ ਤੋਂ ਅੰਦਾਜ਼ਾ ਨਾ ਲਾਇਆ ਕਰੋ, ਬੌਲਾ ਤਾਂ ਪਸ਼ੂ ਦਾ ਆਪਾਂ ਨੂੰ ਨਾਰਮਲੀ ਪਤਾ, ਪਸ਼ੂ ਜਿਹੜੇ ਵੀਰਾਂ ਨੇ ਰੱਖੇ ਆ ਦੋ ਦੋ ਚਾਰ ਚਾਰ ਪੰਜ ਪੰਜ ਕਿਲੋ ਛੇ ਛੇ ਕਿਲੋ ਹੀ ਕਈ ਵਾਰ ਬੌਲਾ ਹੁੰਦਾ, ਠੀਕ ਆ। ਤੇ ਪਸ਼ੂ ਨੇ ਵੀਹਾਂ ਪੱਚੀਆਂ ਦਿਨਾਂ ਤੇ ਪੂਰਾ ਪੀਕ ਤੇ ਚੱਲਣਾ।
ਆ।
ਖੋਲ ਕੇ ਦਿਖਾਈਏ ਜੀ, ਠੀਕ ਆ।
ਪੰਦਰੀ ਥੋੜੀ ਦੀ ਨਹੀਂ ਕਿਤੇ ਖੋਲ ਪਤੋਈ
ਲਿਆਓ, ਖੁੱਲ ਗਿਆ ਜੀ। ਦੂਜਾ ਸੂਆ, ਮਗਰ ਇਹਦੇ ਕੱਟੀ ਆ ਗਈ ਹੈ ਜੀ।
ਮਗਰ ਕੱਟੀ ਆ ਗਈ ਵੀਰ ਜੀ।
ਲਓ, ਠੀਕ ਆ। ਪਸ਼ੂ ਜਿਹੜੇ ਆ ਦੋਸਤੋ ਪੂਰੇ ਚੋਟੀ ਚੋਟੀ ਦੇ ਪਸ਼ੂ ਆ। ਬਾਕੀ ਰੇਟ ਭਾਅ ਪੜਤਾ ਸਭ ਤੋਂ ਗੱਲ ਆ ਵੀ ਜਿਹੋ ਜਿਹਾ ਰੇਟ ਭਾਅ ਪੜਤਾ ਆਪਾਂ ਲਾਉਣਾ, ਜਿੰਨੇ ਪੈਸੇ ਭਰਨੇ ਉਹੋ ਜਿਹਾ ਆਪਾਂ ਨੂੰ ਪਸ਼ੂ ਮਿਲਦਾ, ਠੀਕ ਆ। ਤੇ ਜਿਹੜਾ ਵੀਰ ਕੋਈ ਸ਼ੌਂਕ ਸ਼ੌਂਕੀਆ ਤੌਰ ਤੇ ਲੱਖ ਸਵਾ ਲੱਖ ਖਰਚਣ ਵਾਲਾ, ਉਹੋ ਜਿਹੀ ਚੀਜ਼ ਤੁਸੀਂ ਖਰੀਦ ਸਕਦੇ ਜੇ, ਠੀਕ ਆ। ਤੇ ਫਿਲਹਾਲ ਜਿਹੜਾ ਕੋਈ ਸੱਠ ਸੱਤਰ ਬਹੱਤਰ ਪਝੱਤਰ ਵਾਲੇ ਪਸ਼ੂ ਆ, ਤਕਰੀਬਨ ਜ਼ਿਆਦਾ ਨਹੀਂ ਆਪਾਂ ਕਵਾਂਗੇ, ਕੋਈ ਨੌ ਨੌ ਦਸ ਦਸ ਲੀਟਰ ਤੱਕ ਜਿਹੜੀ ਆ ਚਵਾਈ ਤੁਸੀਂ ਨਾਰਮਲੀ ਕਰ ਸਕਦੇ ਜੀ।
ਬੱਚੇ ਦਾ ਤੇ ਇਹ ਕਰਦੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਘੁੱਟ ਕੇ ਬੰਦ।
ਆਹ ਦੇਖੋ ਜੀ, ਠੀਕ ਹੈ,
ਬਹੁਤ ਥਣਾ ਚ ਵਿਰਲ ਬੁਰਲ ਵੀ ਸਹੀ ਆ, ਐ ਕਿਤੇ ਨਾ ਮਤਲਬ ਕਾਹਨੂੰ ਗੱਲਾਂ। ਬਾਕੀ ਜਿਹਨੇ ਵੀਰ ਨੇ ਲੈਣੀ ਆ ਉਹ ਦੋ ਦੋ ਦਿਨ ਆਣ ਕੇ ਘਰੇ ਐ ਚਵਾਈ ਕਰੇ, ਭਾਵੇਂ ਤਿੰਨ ਡੰਗ ਕਰੇ ਮੇਰਾ ਵੀਰ।
ਠੀਕ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਰਾਜ ਸਿਆਂ ਗੱਲ ਇਹ ਆ, ਮਤਲਬ ਜਿਹੜਾ ਕੋਈ ਹਜ਼ਾਰ ਪੰਜ ਸੌ ਪਾਉਂਦਾ ਉਹਦੀ ਮੱਝ ਨਹੀਂ ਡੱਕੀ ਜਾਣੀ।
ਹਾਂ
ਪੰਜ ਹਜ਼ਾਰ ਤੋਂ ਘੱਟ ਬਿਆਨਾ ਨਾ ਪਾਵੇ।
ਹਾਂ
ਮੱਝ 'ਚ ਕੋਈ ਨੁਕਸ ਹੋਵੇ ਆਣ ਕੇ ਜੋ ਗੱਲਾਂ ਦੱਸੀਆਂ ਵਾ ਸਾਈ ਵਾਪਸ ਹੋਊ।
ਹੂੰ
ਐਵੇਂ ਜਿਹੜਾ ਕੋਈ ਥਣ ਥੁਣ ਜਾਣ ਕੇ ਮਰੋੜੇ ਉਹ ਸਾਈ ਰਾਜ ਸਿਆਂ ਵਾਪਸ ਨਹੀਂ ਕਰਨੀ।
ਬਿਲਕੁਲ।
ਕਿਉਂ ਹੁਣ ਵੀਡੀਓ 'ਚ ਜੋ ਡੰਗਰ ਹੈਗਾ ਆਪਣਾ ਰਾਜ ਸਿਆਂ ਉਹ ਦੇ ਹਿੰਡਿਆ ਵਾ, ਆ ਕੇ ਆਖਣਾ ਨਿੱਕਾ ਵਾ ਵੱਡਾ ਵਾ, ਉਹ ਗੱਲ ਗਲਤ ਆ।
ਹੂੰ ਹੂੰ ਅੱਛਾ, ਨਹੀਂ ਭਾਊ ਜੀ ਚਲੋ ਠੀਕ ਆ, ਪੰਜ ਹਜ਼ਾਰ ਬਿਆਨਾ ਵੀ ਕਿਸੇ ਵੀਰ ਕੋਈ ਵੀਰ ਪਾ ਦੂਗਾ, ਦਸ ਹਜ਼ਾਰ ਤੱਕ ਵੀ ਪਾ ਦੂਗਾ, ਪਰ ਜਿੰਨਾ ਆਪਾਂ ਦੁੱਧ ਦੱਸਿਆ, ਜਿੰਨਾ ਬੌਲਾ ਦੱਸਿਆ, ਚਲੋ ਬੌਲੇ ਦਾ ਕੋਈ ਕਿਲੋ ਖੰਡ ਇੱਕ ਅੱਗਾ ਪਿੱਛਾ ਹੋ ਜਾਏ ਕੋਈ ਚੱਕਰ ਨਹੀਂ, ਪਰ ਜਿੰਨਾ ਦੁੱਧ ਨੌ ਦੱਸਿਆ ਤਾਂ ਨੌ ਨਿਕਲਣਾ ਚਾਹੀਦਾ, ਨੌ ਦਾ ਛੇ ਨਹੀਂ ਹੋਣਾ ਚਾਹੀਦਾ, ਫਿਰ ਆਪਾਂ ਸਾਈ ਵਾਪਸ ਕਰਨ ਦੇ ਹੱਕਦਾਰ ਆ।
ਕਿਉਂ ਹੁਣ ਵੀਡੀਓ 'ਚ ਸਭ ਕੁਝ ਪੂਰਾ ਦੇ ਹਿੰਡਿਆ। ਹਾਂਜੀ ਹਾਂਜੀ, ਹਾਂ ਉਹਨਾਂ ਨਿਕਲੂਗਾ। ਹਾਂਜੀ ਹਾਂ ਹਾਂਜੀ, ਛੇ ਨਹੀਂ ਹੋਣਾ ਚਾਹੀਦਾ। ਇੱਕ ਇੱਕ ਥਣ 'ਚ ਫਰਕ ਨਾ ਨਿਕਲੂਗਾ, ਥਣ 'ਚ ਫਰਕ ਹੋਊ ਸਾਈ ਵਾਪਸ ਵੀਰ ਜੀ ਉੱਥੇ ਵੇਲੇ।
ਬਿਲਕੁਲ ਬਿਲਕੁਲ। ਨਾੜ ਗੰਢ ਗਿਲਟੀ ਕੋਈ ਭਾਰ ਪਿੱਛੇ ਵਾਲਾ ਪਸ਼ੂ ਹੋਇਆ ਉਹ ਵੀ ਸਾਈ ਵਾਪਸ।
ਕੋਈ ਵੀ ਮਤਲਬ ਕੋਈ ਵੀ ਚੱਕਰ ਆ ਸਾਈ ਵਾਪਸ, ਕੋਈ ਵੀ ਚੱਕਰ ਆ ਉਹ 'ਚ ਸਾਈ ਵਾਪਸ ਉਸੇ ਵੇਲੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸਾਫ ਸੁਥਰਾ ਕੰਮ ਹੋਊਗਾ ਦੋਸਤੋ। ਕਿਸੇ ਵੀਰ ਨੂੰ ਕੋਈ ਕਸਰ ਜਾਪਦੀ ਆ, ਕੋਈ ਨਰਕ ਪਰਖ ਵਧੇਰੇ ਕਰਨ ਵਾਲਾ ਵੀਰ ਆ ਜਾਂਦਾ, ਕੋਈ ਨੂੰ ਲੱਗਦਾ ਕਿਸੇ ਥਾਂ ਦੇ ਵਿੱਚ ਡਾਊਟ ਆ ਤੇ ਨਹੀਂ ਦੱਸਿਆ ਗਿਆ, ਤੇ ਉਹਦੀ ਸਾਈ ਬਿਆਨਾ ਵਾਪਸ ਕੀਤਾ ਜਾਊਗਾ, ਠੀਕ ਹੈ ਜੀ।
ਬਾਕੀ ਬਾਕੀ ਰਾਜਸਥਾਨ ਜੀ ਦੇ ਕੋਈ ਧਾਰਾਂ ਵੱਧ ਘੱਟ ਹੋਣ, ਅਸੀਂ ਮਤਲਬ ਮੂੰਹ ਦੇ ਨਾਲ ਬੋਲਾਂਗੇ ਐ ਥਣ 'ਚ ਵੱਧ ਘੱਟ ਧਾਰਾਂ। ਕਿਉਂ ਕੀ ਚੱਕਰ ਆ, ਪਹਿਲਾਂ ਬੋਲਿਆ ਜਿਹੜਾ ਚੰਗਾ ਹੁੰਦਾ, ਕਿਉਂ ਮੁੜ ਕੇ ਆਣ ਕੇ ਜੋ ਮਤਲਬ ਕਿਸੇ ਨਾਲ ਖਰਾਬ ਕਰਨਾ ਵਿਚਾਰੇ ਨੇ ਇੰਨਾ ਪੈਂਡਾ, ਤੇ ਉਹ ਮੁੜ ਕੇ ਜੋ ਆਖਣਾ ਘੱਟ ਆ ਵੱਧ, ਅਸੀਂ ਆਪ ਵੀ ਦੱਸਾਂਗੇ ਜਿਹ 'ਚ ਘੱਟ ਵੱਧ ਕੋਈ ਹੋਊਗੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਇਹ ਝੋਟੀ ਜਿਹੜੀ ਆ ਦੂਜਾ ਸੂਆ ਸੂਈ ਆ ਦੋਸਤੋ, ਤਿੰਨਾਂ ਚੌਂਕ ਦਿਨਾਂ ਦੀ ਆ।
ਹਾਂਜੀ,
ਨਾੜੂ ਬਿਲਕੁਲ ਬੱਚੇ ਦੇ ਨਾਲ, ਬੱਚਾ ਇੱਕ ਵਾਰ ਤੁਹਾਨੂੰ ਸ਼ੋਰ ਕਰ ਦਿੰਦੇ ਆ, ਵੇਖੋ ਜੀ।
ਠੀਕ ਆ। ਬਿਲਕੁਲ ਮਗਰ ਨੀਲੀ ਦਾ ਕੱਟਾ, ਮੇਲ ਕਾਫ ਕੱਟੀ ਹੈ ਜੀ।
ਕੱਟੀ ਆ। ਹਾਂਜੀ, ਕੱਟੀ।
ਲਓ ਜੀ, ਫੀਮੇਲ ਕਾਫ ਸੌਰੀ, ਠੀਕ ਆ। ਨਾੜੂ ਬਿਲਕੁਲ ਬੱਚੇ ਦੇ ਨਾਲ। ਅੱਛਾ ਭਾਊ ਜੀ, ਕਿੰਨਾ ਮੁੱਲ ਕੀਤਾ ਫਿਰ ਇਹਦਾ?
ਇਹਦਾ ਸੰਧੂ ਸਾਹਿਬ ਭਾਵੇਂ ਅੱਸੀ ਕਰੀਏ ਭਾਵੇਂ ਪਝੱਤਰ ਕਰੀਏ, ਇਹਦਾ ਸੱਤਰ ਤੋਂ ਵੀ ਇੱਕ ਘੱਟ, ਸੱਤਰ ਚੋਂ ਵੀ ਇੱਕ ਘੱਟ, ਦੋ ਸੌ ਰੁਪਇਆ ਛੋੜ ਹੀ ਆ।
ਹਾਂ, ਸੱਤਰ ਚੋਂ। ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ, ਠੀਕ, ਇੱਕ ਘੱਟ।
ਸੱਤਰ ਚੋਂ ਵੀ ਇੱਕ ਘੱਟ। ਹਾਂਜੀ, ਉਣੱਤਰ ਚੋਂ ਦੋ ਸੌ ਰੁਪਇਆ ਛੋੜ ਆ, ਉਣੱਤਰ ਚੋਂ ਵੀ ਦੋ ਸੌ ਛੋੜ।
ਲਓ ਜੀ, ਉਣੱਤਰ, ਉਣੱਤਰ ਹਜ਼ਾਰ ਦੀ ਤੇ ਉਣੱਤਰ ਹਜ਼ਾਰ ਚੋਂ ਵੀ ਦੋ ਸੌ, ਉਣੱਤਰ ਹਜ਼ਾਰ ਦੇ ਵਿੱਚੋਂ ਵੀ ਦੋ ਸੌ ਰੁਪਈਆ ਛੋਟ ਆ।
ਹਾਂਜੀ, ਬਾਕੀ ਬਾਕੀ ਰਾਜ ਸਿਆਂ ਇਸ ਤਰ੍ਹਾਂ ਗਾਵਾਂ ਵੀ ਨਹੀਂ ਕਰਦੀਆਂ, ਆਵੇ ਗਾਵਾਂ ਵੀ ਨਹੀਂ ਕਰਦੀਆਂ।
ਝੋਟੀ ਨਵੀਂ ਆ ਦੋਸਤੋ, ਆ ਵੇਖੋ। ਹਾਂ
ਇੱਧਰ ਵੇਖੋ ਸ਼ੁਗਲਾ, ਭੈਣ ਭਰਾ ਜੀ ਨੇ ਲੈਣੀ ਆ ਸ਼ੁਗਲਾ ਵੇਖੋ।
ਆ
ਤੇ ਬਾਕੀ ਕੀ ਨਾ ਧਾਰਾਂ ਤੇ ਨਾ ਭਾਵੇਂ ਆ ਮਲ ਕੋਠਾ ਹੀ ਨਿਗਾਹ ਦਈਏ, ਉਹ ਰਾਜ ਤੇ ਨਾ ਪੈ ਜੇ, ਸੌਰੀ।
ਹਾਂ
ਪੋਲੀ ਬੜੀ ਆ, ਬਹੁਤੀ ਪੋਲੀ ਆ। ਤੇ ਕੋਈ ਮਲ ਗੱਲਾਂ ਗਾਂ ਮੈਂ ਨਾ ਆਦੇ ਨਾ ਕਿਤੇ ਆਂ ਦਿੰਦੇ ਆ, ਇਹਨੇ ਆਖਣਾ ਘਰੇ ਕਿੰਨੀ ਕਿ ਬਾਪੂ ਟਕਾਈ ਜੀ, ਘਰੇ ਟਿਕਾਉਣ ਲਈ ਆ ਤਰ੍ਹਾਂ।
ਬੱਲੇ ਭਾਊ ਹੈ। ਹਾਂ ਹਾਂ ਅੱਛਾ
ਮੈਂ ਨਾ ਇੰਨਾ ਪਹੂ ਸੀਲ ਪਹੂ ਨਹੀਂ ਵੇਖਿਆ, ਤੇ ਇਹੋ ਜਿਹੇ ਬੱਚੇ ਨੂੰ ਕੀ ਕਰਨਾ ਵਾ।
ਹਾਂ, ਨਹੀਂ ਬੜੀ ਸੀਲੀ ਸੂਲੀ ਬਹੁਤ ਜ਼ਿਆਦੀ ਆ ਤੇ ਬਹੁਤ ਸੀਲ ਸਾਊ ਆ।
ਹਾਂਜੀ,
ਭੈਣਾਂ ਵੀ ਚਵਾਈ ਆਰਾਮ ਨਾਲ ਕਰਨਗੀਆਂ, ਕੋਈ ਵੀਰ ਨੇ ਚਵਾਈ ਕਰਨੀ, ਬੱਚੇ ਤੱਕ ਵੀ ਚਵਾਈ ਕਰ ਸਕਦਾ ਇਹੋ ਜਿਹੇ ਪਸ਼ੂ ਥੱਲਿਓ।
ਹਾਂ, ਬਹੁਤ ਪੋਲੀ ਆ। ਤੇ
ਪੋਲੀ ਪਾਲੀ ਬਹੁਤ ਆ, ਠੀਕ ਆ। ਲਓ ਵੀ ਅਗਲੇ ਪਾਸੇ ਆ ਗਈ ਚੌਥੇ ਨੰਬਰ ਤੇ ਆਪਣੇ ਕੋਲ ਇਹ ਮੈਂ। ਅੱਛਾ ਭਾਊ ਜੀ, ਇਹ ਸੂਆ ਕਿੰਨਵਾਂ ਸੂਈ ਆ?
ਤੇ ਰਾਜ ਸਿਆਂ ਆਈ ਦੀ ਤੇ ਇਸ ਤਰ੍ਹਾਂ ਵਾ ਜਿਸ ਤਰ੍ਹਾਂ ਥਣਾ ਚੋਂ ਨਾ ਆਪਾਂ ਟੂਟੀ ਦਾ ਢੱਕਣ ਪੁੱਟ ਦੇਈਦਾ ਵਾ, ਇਹਦੀ ਚਵਾਈ ਇਸ ਤਰ੍ਹਾਂ ਦੀ ਆ, ਡਾਇਰੈਕਟ ਹੀ ਕੰਮ ਹੋ ਜਾਂਦਾ।
ਉਹ ਸ ਉਹ ਡਾਇਰੈਕਟ ਹੀ ਹੋ ਜਾਂਦਾ ਕੰਮ।
ਤੇ ਗੱਲ ਕਰਦੇ ਬਾਲਟੀ ਭਰ ਕੇ ਤੇ ਉੱਠ ਹੀ ਪੈਣਾ।
ਹਾਂ
ਤੇ ਆ ਜੇ ਕੋਈ ਬੀਬੀ ਚੋਵੇ ਉਹਨੇ ਤੇ ਗੋਡੇ ਤੇ ਹੱਥ ਰੱਖ ਕੇ ਉੱਠਣਾ ਤੇ ਮੱਝ ਚੋਈ ਜਾਂਦੀ ਆ, ਇਹ ਇੰਨੀ ਪੋਲੀ ਏ ਨਾ।
ਅੱਛਾ ਹਾਂ, ਉਹਨਾਂ ਟਾਈਮ ਬਹਿਣ ਤੋਂ ਉੱਠਣ ਚ ਨਹੀਂ ਲੱਗਣਾ।
ਉਹ ਨਾ ਬਹਿਣ ਨੂੰ ਜ਼ਿਆਦਾ ਲੱਗੂ, ਚੋਣ ਨੂੰ ਘੱਟ ਲੱਗੂ, ਇਹਦੀ ਇਹ ਗਰੰਟੀ ਆ।
ਹਾਂ ਲੈ ਬਈ ਵੀ ਦੋਸਤੋ, ਬਾਕੀ ਸੁਣੀ ਜਾਓ ਗੱਲਾਂ ਹੈ।
ਹਾਂਜੀ, ਬਹੁਤ ਪੋਲੀ ਆ। ਹਾਂਜੀ
ਮਤਲਬ ਕਹਿਣ ਦਾ ਭਾਵ ਆ, ਮਤਲਬ ਪੋਲੀ ਆ ਦੇ ਪੋਲੀ ਆ, ਮੋਟੀਆਂ ਧਾਰਾਂ, ਕੋਈ ਭੂਰ ਛਿੱਟਾ ਨਹੀਂ ਆ।
ਤੇ ਪੋਲੀ ਆ, ਉਹ ਰੂਈ ਹੈਗੇ।
ਹਾਂਜੀ,
ਹਾਂ, ਬਸ ਰੂਈ ਆ।
ਲਓ ਵੀ ਸੂਆ ਤੀਜਾ ਕਿ ਚੌਥਾ ਜੀ?
ਇਹ ਕੋਈ ਆਪਦੀ ਸਮਝ ਲਾਵੇ, ਘਰ ਵਾਲੇ ਦੇ ਤੀਜੇ ਆਂਦੇ ਕੋਈ ਚੌਥਾ ਵੀ ਲਾ ਲੇ,
ਹਾਂ ਵੀ ਕੋਈ ਜਦੋਂ ਜਦਾਈ ਨਹੀਂ।
ਸੂਏ ਨਾਲ ਕਿਹੜਾ ਰੇਟ ਡੱਕ ਪੈਂਦਾ, ਭਾਵੇਂ ਪੰਜਵਾਂ ਲਾ ਲੇ ਕੋਈ, ਪਰ ਆਏ ਤੀਜੇ ਹੋਵੇ ਚੌਥੇ ਹੋਵੇ ਇੱਥੇ ਗਿਆ ਤੇ ਭਾਵੇਂ ਆਪਦੀ ਸਮਝ ਨਾਲ ਕੋਈ ਛੇਵਾਂ ਲਾ ਲੇ, ਉਹ ਆਪਣੇ ਸਮਝ ਲਾ ਲੇ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਤੀਜਾ ਵੀ ਸੂਆ ਮੰਨ ਸਕਦਾ ਕੋਈ ਵੀਰ।
ਹਾਂਜੀ ਹਾਂਜੀ, ਤੀਜਾ ਮੰਨ ਲੇ ਚੌਥਾ ਮੰਨ ਲੇ, ਇਹਦੇ ਵਿੱਚ ਆਏ
ਬਾਕੀ ਮੂੰਹ ਮੱਥਾ ਤੁਸੀਂ ਆ ਵੇਖ ਲਓ ਬਿਲਕੁਲ ਨਜ਼ਦੀਕੀ ਤੋਂ, ਕਈ ਵੀਰਾਂ ਨੂੰ ਲੱਗੇ ਕੋਈ ਪੁਰਾਣਾ ਪਸ਼ੂ ਲੱਗਦਾ ਹੋਵੇ, ਬਾਕੀ ਮੂੰਹ ਮੱਥਾ ਵੇਖੋ, ਦੂਜੇ ਨਹੀਂ ਤਾਂ ਤੀਜੇ, ਤੀਜੇ ਨਹੀਂ ਤਾਂ ਚੌਥੇ ਮੰਨ ਸਕਦਾ ਕੋਈ ਵੀਰ, ਠੀਕ ਆ।
ਆ।
ਬਾਕੀ ਥਣ ਭਾਂਡਾ ਬਹੁਤ ਸੋਹਣਾ, ਵਿਰਲ ਵੁਰਲ ਜਿਹੜੀ ਆ ਘੱਟੋ ਘੱਟ ਦੋ ਦੋ ਇੰਚ ਢਾਈ ਢਾਈ ਇੰਚ ਦੀ ਵਿਰਲ ਹੈਗੀ ਥਣਾਂ ਦੀ। ਸੱਜੀ ਖੱਬੀ ਬਹਿਣੀ ਦੀ ਜਿਹੜੀ ਵਿਰਲ ਆ ਕੋਈ ਚਾਰ ਚਾਰ ਇੰਚਾਂ ਦੀ ਆ, ਠੀਕ ਆ ਜੀ।
ਮਗਰ ਕੱਟੀ ਰਾਜ ਸਿਆਂ।
ਮਗਰ ਵੀ ਕੱਟੀ ਆ, ਠੀਕ ਆ, ਮਗਰ ਵੀ ਕੱਟੀ।
ਹਾਂਜੀ, ਕੋਈ ਇਹ ਛੇਆਂ ਸੱਤਾਂ ਦਿਨਾਂ ਦੀ ਆ, ਸੱਤਾਂ ਦਿਨਾਂ ਦੀ ਲਾ ਲਾ, ਸੱਤਾਂ ਦਿਨਾਂ ਦੀ ਆ ਸੂਈ,
ਲਓ ਜੀ, ਸੋ ਮਗਰ ਕੱਟੀ ਹੋਵੇ ਦੋਸਤੋ ਵਾਧੇ ਬੰਦੀ ਹੈ ਵੀ ਗਾਂ।
ਤੇ ਜਾਣੀ ਕਿ ਗਿਆਰਾਂ ਕਿਲੋ ਤੋਂ ਪਾਈਆ ਖੰਡ ਬਾਹਰ ਆ ਇਹਦੇ ਇਹ ਵੇਲੇ।
ਹੂੰ ਹੂੰ ਠੀਕ ਆ ਜੀ। ਆਹ ਦੇਖੋ ਜਰਾ, ਠੀਕ ਆ। ਸੋ ਸਪੇਸ ਥੋੜੀ ਇਹ ਥਣਾਂ ਦੀ ਆ, ਸੱਜੇ ਖੱਬੇ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ ਦੋਸਤੋ ਵੀ ਚਾਰ ਚਾਰ ਇੰਚਾਂ ਤੇ ਜਿਹੜਾ ਥਣ ਆ, ਠੀਕ ਆ। ਤੇ ਫਿਲਹਾਲ ਹਾਈਟ ਕੱਦ ਦੀ ਵੱਡੀ ਆ, ਠੀਕ ਆ ਜੀ। ਇਹ ਜ਼ਰੂਰ ਤੁਸੀਂ ਨੋਟ ਕਰ ਲਿਓ ਵੀ ਛੋਟਾ ਜਿਹਾ ਕੱਦ ਨਹੀਂਗਾ, ਵੱਡੇ ਪੂਰੇ ਸਰੀਰਕ ਢਾਂਚਾ ਵੱਡਾ ਹੈ ਮੱਝ ਦਾ। ਤੇ ਨਾਰਮਲੀ ਪਸ਼ੂ ਆ ਦੋ ਤੋਂ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ ਦੇ ਸੋਏ ਆ, ਸੂਹ ਦੇ ਵਿੱਚ ਆਏ ਆ। ਰਿਕਵਰੀ ਦੋਸਤੋ ਘੱਟੋ ਘੱਟ ਵੀ ਅੱਠ ਅੱਠ ਸੱਤਾਂ ਸੱਤਾਂ ਦਿਨਾਂ ਬਾਅਦ ਪਸ਼ੂ ਆਪਦੇ ਆਪ ਨੂੰ ਜਿਹੜਾ ਮੇਨਟੇਨ ਕਰਦਾ, ਠੀਕ ਆ। ਉਹ ਮੋਸਟਲੀ ਸਾਰੇ ਵੀਰ ਜਾਣਦੇ ਆ ਕਿਉਂਕਿ ਪਸ਼ੂ ਇੱਕ ਪਾਸਿਓਂ, ਠੀਕ ਆ।
ਦਿਲਪ੍ਰੀਤ ਉਹ ਕੱਟਾ ਖੋਲ ਕੇ ਫੜਾਈ, ਉਹ ਉਹਦੇ ਹਾਂ ਕੱਟਾ ਹੀ ਤੇ ਲੰਡੀ ਗਾੜੀ ਬਣੀ।
ਲਿਆਓ ਜੀ, ਠੀਕ ਆ।
ਠੀਕ ਆ। ਅੱਛਾ ਭਾਊ ਜੀ, ਥੋੜਾ ਥਾਣਾ ਥੋੜਾ ਦੇ ਵੈਸੇ ਨਿਸ਼ਾਨ ਜਿਹਾ ਆਉਂਦਾ, ਭੈਣਾਂ ਦੇ ਕਈ ਭਰਾਵਾਂ ਦੇ ਮਨਾਂ ਦੇ ਵਿੱਚ ਕੋਈ ਡਾਊਟ ਹੋ ਜਾਂਦੀ ਆ।
ਇਹ ਨਿਸ਼ਾਨ ਕੋਈ ਕੋਈ ਨੇ ਤੇ ਆਖਣਾ ਵਾ ਫਲੈਰੀ, ਇਹ ਫਲੈਰੀ ਨੀਗਾ। ਇਹ ਕੋਈ ਵੀ ਭੈਣ ਭਰਾ ਆਪਣੇ ਕੋਲ ਮੱਝ ਖੜਦਾ ਵਾ, ਜੇ ਐਦੋਂ ਕੰਮ ਵੱਧ ਜਾਵੇ ਤੇ ਮੱਝ ਵਾਪਸ।
ਹਾਂ ਹਾਂਜੀ, ਬਿਲਕੁਲ
ਇਹ ਨਹੀਂ ਕੋਈ ਦੋ ਸਾਲਾਂ ਦੇ, ਕੋਈ ਸਾਲ ਦੇ ਵਿੱਚ ਵੀ ਐਸ ਸੂਏ ਦੇ ਵੱਧ ਜਾਂਦਾ ਨਾ, ਤੇ ਇਹ ਨਹੀਂ ਤੋਕੜ ਦਾ ਮੁੱਲ ਤੋਕੜ ਦੇ ਪਊ, ਕੋਈ ਮਹੀਨੇ ਖਾਣ ਤੇ ਹੀ ਵਾਪਸ ਕਰਦਾ ਨਾ, ਤੇ ਜਿਹੜੇ ਰੇਟ ਨਾਲ ਖੜਦਾ ਵਾ, ਜੇ ਵੱਧ ਜਾਂਦਾ ਕੰਮ ਉਸੇ ਰੇਟ ਦੇ ਨਾਲ ਵਾਪਸ ਹੋ ਜੂ ਮਹੀਨੇ ਦੇ ਵਿੱਚ ਵਿੱਚ ਜੇ ਵੱਧਦਾ ਕੰਮ।
ਜੀ। ਹਾਂਜੀ ਹਾਂਜੀ, ਬਿਲਕੁਲ।
ਇਹ ਮਤਲਬ ਜਾਣੀ ਕਿ ਸ਼ੁਰੂ ਤੋਂ ਉਤਰਾ ਹੀ ਜਿਸ ਤਰ੍ਹਾਂ।
ਹੁਣ ਕੀ ਪਤਾ ਕਿੰਨੇ ਸਾਲ ਪੁਰਾਣਾ ਜਾਂ ਇਸ ਤਰ੍ਹਾਂ ਹੀ ਕਿੰਨੇ ਚਿਰ ਤੋਂ ਤੁਰਿਆ ਆ ਰਿਹਾ, ਠੀਕ ਹੈ।
ਹਾਂਜੀ ਹਾਂ, ਇਹ ਸ਼ੁਰੂ ਤੋਂ ਲੈ ਕੇ ਉਹ ਦੱਸਦੀ ਜਿਹਨੇ ਤੋਂ ਮੱਝ ਲੈਂਦੀ, ਸ਼ੁਰੂ ਤੋਂ ਲੈ ਕੇ ਇਸ ਤਰ੍ਹਾਂ ਵਾ ਇਹ।
ਬਿਲਕੁਲ ਜੀ।
ਹਾਂਜੀ, ਇਹ ਚੌਹਾਂ ਥਾਣਾ ਤੇ ਚਟਾ ਗਿਆ।
ਸੋ ਸੋ ਬਾਕੀ ਜੋ ਹੈਗਾ ਪ੍ਰੋਪਰ ਤੁਹਾਨੂੰ ਦੱਸਿਆ ਜਾਊਗਾ, ਦਿਖਾਇਆ ਜਾਊਗਾ, ਵਿਖਾਇਆ ਜਾਊਗਾ ਕਿਸੇ।
ਇਹ ਤੇ ਰਾਜ ਸਾਹਿਬ ਆਪਾਂ ਹੁਣ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਜੇ ਨਾਗ ਇੱਕ ਦੋ ਗਾੜੀ ਵੀ ਰਹਿੰਦੇ ਆ।
ਹਾਂਜੀ,
ਇਹਦੀ ਜਾਣੀ ਕਿ ਘਰ ਵਾਲਿਆਂ ਨੇ ਚੌਦਾਂ ਕਿਲੋ ਦੀ ਗਰੰਟੀ ਦਿੱਤੀ, ਆਪਣੇ ਕੋਲ ਕੋਈ ਦੋ ਚਾਰ ਦਿਨ ਰਹਿ ਜਾਂਦੀ ਆ ਤੇ ਇਹਦੇ ਥੱਲੇ ਆਪਾਂ ਤੇਰਾਂ ਕਿਲੋ ਦੁੱਧ ਚਵਾ ਕੇ ਘਲਾਵਾਂਗੇ ਘਰੇ।
ਹਾਂ ਹਾਂ, ਠੀਕ ਹੈ ਜੀ,
ਇੱਥੇ ਆਪਾਂ ਨੂੰ ਸਾਈ ਬਿਆਨਾ ਕਰਕੇ ਆਪਾਂ ਤੇਰਾਂ ਕਿਲੋ ਦੁੱਧ ਚਵਾਵਾਂਗੇ ਪੂਰਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਫਿਲਹਾਲ ਦੋਸਤੋ ਹੁਣ ਗਿਆਰਾਂ ਕਿਲੋ ਤੇ ਸੂਈ ਨੂੰ ਪੰਜ ਛੇ ਕਿੰਨੇ ਛੇ ਦਿਨ, ਪੰਜਵਾਂ ਛੇਵਾਂ ਦਿਨ, ਠੀਕ ਹੈ ਜੀ।
ਇਹ ਵੇਲੇ ਗਿਆਰਾਂ ਕਿਲੋ ਪੱਕਾ ਵਾ ਇਹ ਵੇਲੇ ਗਿਆਰਾਂ ਕਿਲੋ। ਹਾਂਜੀ, ਅਜੇ ਛੇਵਾਂ ਦਿਨ ਜਾਂਦਾ, ਛੇਵਾਂ ਹੋਵੇ ਸੱਤਵਾਂ ਹੋਵੇ।
ਸੋ ਹੁਣ ਸਟਾਰਟਿੰਗ ਚੰਗੀ ਸੋਹਣੀ ਆ, ਗਿਆਰਾਂ ਕਿਲੋ ਤੋਂ ਬਿਲਕੁਲ ਜਿਹੜੀ ਆ ਦੋਸਤੋ ਸਟਾਰਟਿੰਗ ਆ।
ਹਾਂਜੀ,
ਬਾਕੀ ਅੱਗੇ ਵੀਰ ਕੋਈ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਲਓ ਜੀ, ਇਹਦਾ ਭਾਊ ਜੀ ਮੁੱਲ ਕੀ ਰਹੂਗਾ?
ਕੱਦ ਕਾਠ ਫੋਲਿਆ। ਇਹਦਾ ਮੁੱਲ ਜੀ ਆਪਾਂ ਕੀ ਨਾਮ ਆ, ਇੱਕੇ ਨੇ ਪੌੜੀਆਂ ਸਾਰੀਆਂ ਉੱਤਰ ਜਾਣੇ। ਇਹਦਾ ਮੁੱਲ ਗੱਲ ਕਾਦੀ ਤਿਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ, ਤਿਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ।
ਤਿਹੱਤਰ ਹਜ਼ਾਰ ਚੋਂ। ਠੀਕ ਹੈ ਜੀ।
ਹਾਂਜੀ, ਉੱਤੋਂ ਹੌਲੀ ਹੌਲੀ ਉੱਤਰਦੇ ਉੱਤਰਦੇ ਉੱਥੇ ਹੀ ਆਣ ਕੇ ਡਿੱਗਣਾ, ਪਹਿਲਾਂ ਹੀ ਕੰਮ ਹੀ ਨਿਬੇੜ ਦਈਏ ਉੱਥੇ ਹੀ ਆ, ਬਸ ਉੱਥੇ ਹੀ ਖਲੋ ਜਾਈਏ, ਬ੍ਰੇਕ ਉੱਥੇ ਹੀ ਲਾ ਦਈਏ।
ਆ ਪਹਿਲਾਂ ਹੀ ਵੀ ਯਕਦਮ ਹੀ। ਲਓ ਵੀ ਦੋਸਤੋ, ਤਿਹੱਤਰ ਹਜ਼ਾਰ ਚੋਂ ਦੋ ਸੌ, ਤਿਹੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ।
ਦੋ ਸੌ ਰੁਪਇਆ ਛੋੜ। ਹਾਂਜੀ ਹਾਂਜੀ,
ਬਾਕੀ ਮੱਝ ਤੁਹਾਡੇ ਸਾਹਮਣੇ ਆ, ਵੱਡੀ ਆ, ਕੱਦ ਬੁੱਤ ਚੰਗਾ, ਠੀਕ ਆ ਜੀ, ਸੋਹਣੀ ਆ, ਪਤਲੇ ਪਿੰਡੇ ਦੀ ਆ।
ਪੂਰਾ ਕੱਦ ਕਾਠ ਤੇ।
ਇਸ ਤੋਂ ਬਾਅਦ ਅਗਲਾ ਆਪਾਂ ਆਹ ਨਗ ਦਿਖਾਉਣਾ ਜੀ, ਤੇ ਇਹਦਾ ਭਾਊ ਜੀ ਕੀ ਰਿਕਾਰਡ ਹੈਗਾ?
ਹਾਂਜੀ, ਇਹਦਾ ਰਿਕਾਰਡ ਇਹਨਾਂ ਵਾ, ਕੋਈ ਆਪਦੀ ਸਮਝਣਾ, ਤੀਜੇ ਲਾ ਲੇ ਚੌਥੇ ਲਾ ਲੇ ਰਾਜਸਿਆਂ ਮਗਰ ਕੱਟਾ ਵਾ, ਪੁੱਛੋ ਲੰਡੀ ਆ।
ਹਾਂਜੀ
ਇਹ ਵੀਡੀਓ 'ਚ ਸਾਡੇ ਹਰ ਇੱਕ ਲੰਡੀ ਆਉਂਦੀ ਹੁੰਦੀ, ਕਈ ਤੇ niliravi ਕੱਢਦੇ, ਪਰ ਇਹ ਸਾਡੇ ਤੋਂ ਲੰਡੀ ਆਉਂਦੀ ਆ ਰਰੀ।
ਹਾਂਜੀ, ਮੈਂ ਹਰ ਪੂਰ ਦੇ ਵਿੱਚ ਲੰਡੀ ਹੁੰਦੀ।
ਹਰ ਪੂਰ ਦੇ ਵਿੱਚ ਇੱਕ ਲੰਡੀ ਆਉਂਦੀ ਆਉਂਦੀ ਆ ਤੇ ਹੈਂ ਤੇ ਮਹਾਰਾਜ ਕਿਰਪਾ ਕਰੀ ਨਹੀਂ।
ਹਾਂ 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 ਹਾਂ
ਇਹਦੇ ਥੱਲੇ ਸੰਧੂ ਸਾਹਿਬ ਮਤਲਬ ਗੱਲ ਕਾਦੀ ਦਸ ਹੀ ਲਈ ਫਿਰਦੀ ਆ, ਤੇ ਕੋਈ ਆਨਲਾਈਨ ਮੰਗਾਉਂਦਾ ਆਪਣੇ ਕੋਲ ਤੇ ਨੌ ਕਿਲੋ ਦੀ ਗਰੰਟੀ ਆ, ਤੇ ਇੱਥੇ ਆਣ ਕੇ ਦਸ ਡੱਬੇ ਦੇ ਮਰਾ ਦਾਂਗੇ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ, ਨੌ ਕਿਲੋ ਨੈਟ ਪੱਕਾ ਵਾ, ਐ ਝੱਗ ਝੁੱਗ ਮਾਰ ਕੇ।
ਠੀਕ। ਇਹ ਦਿਨ ਕਿੰਨੇ ਦੱਸੇ ਹੋ ਗਏ ਸੂਈ ਨੂੰ?
ਦੇਣੇ ਨੂੰ ਕੋਈ ਆਪਣਾ ਸੋਲਾਂ ਲਾ ਲੇ, ਕੋਈ ਸਤਾਰਾਂ ਲਾ ਲੇ, ਇੱਥੇ ਕੱਟਾ ਮਗਰ
ਹੂੰ, ਲਿਓ ਜੀ, ਇਹ ਮਗਰ ਕੱਟਾ, ਠੀਕ ਹੈ।
ਕੋਈ ਆਪਦੀ ਸਮਝ ਲਾ ਲੇ, ਸੂਏ ਦੀ ਵੀ ਕੱਟੇ ਦੀ ਵੀ।
ਕੋਈ ਪੰਦਰਾਂ ਮੰਨ ਲਏ, ਵੀਹ ਦਿਨ ਮੰਨ ਲਏ, ਸਮਝ ਆਪੋ ਆਪਣੀ ਆ ਦੋਸਤੋ, ਬੱਚਾ ਨਾਲ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ ਸੂਆ ਤੀਜਾ ਮੰਨ ਲਏ, ਚੌਥਾ ਮੰਨ ਲਏ, ਸਿੰਗ ਜਿਹੜੇ ਬਿਲਕੁਲ ਪਿੱਛੇ ਨੂੰ ਪਛਾਣ ਨੂੰ ਜਿਹੜੇ ਦੋਸਤੋ ਗੁਲਾਈ ਦੇ ਵਿੱਚ, ਜਿਵੇਂ ਢਾਕ ਤਲਵਾਰੇ ਪਸ਼ੂ ਆਪਾਂ ਨਾਰਮਲ ਦੇਖਦੇ ਆ, ਤੇ ਪਿਛਲੇ ਪਾਸੋਂ ਜਿਹੜੀ ਗੁਲਾਈ ਕੀਤੀ ਆ ਬਿਲਕੁਲ ਖੁੱਤੀ ਵਾਲੀ ਸਾਈਡ ਨੂੰ, ਠੀਕ ਆ। ਤੇ ਪਿੱਠ ਪੁੜਾ ਤੁਸੀਂ ਆਪ ਵੇਖ ਲਓ, ਕੋਈ ਦੋ ਫੁੱਟ ਢਾਈ ਫੁੱਟ ਚੌੜਾ ਜਿਹੜਾ ਦੋਸਤੋ ਬਿਲਕੁਲ ਪਿੱਠ ਪੁੜਾ ਹੀ ਆ, ਠੀਕ ਆ। ਪੂਛੋ ਲੰਡੀ ਏ, ਜਿੱਦਾਂ ਕਿ ਭਾਊ ਨੇ ਦੱਸਿਆ ਵੀ ਹਰ ਕਪੂਰ ਦੇ ਵਿੱਚੋਂ ਇੱਕ ਅੱਧੀ ਲੰਡੀ ਜ਼ਰੂਰ ਹੁੰਦੀ ਹੈ। ਸੋ ਬਾਕੀ ਚਵਾ ਪਸਮਾ ਪੁੱਛਾਂਗੇ ਦੋਸਤੋ, ਥਣ ਭਾਂਡਾ ਤੇ ਸੋਹਣਾ ਵਿਖਾਉਂਦੀ ਪਈ ਆ, ਬਾਕੀ ਥਣ ਭਾਂਡਾ ਚੰਗਾ ਹੈ, ਠੀਕ ਆ।
ਕੱਲ ਪੰਜ ਹਜ਼ਾਰ ਇੱਕ ਬੰਦੇ ਨੇ ਇਹਦਾ ਪਾਇਆ।
ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਕੋਈ ਵੀਹਾਂ ਦਿਨਾਂ ਤੱਕ ਵੀ ਮੰਨ ਸਕਦਾ।
ਠੀਕ ਆ। ਅੱਛਾ ਭਾਊ ਜੀ, ਹੁਣ ਦੁੱਧ ਕਿੰਨਾ ਦੱਸਿਆ ਸਹੀ ਜਿਹੜਾ ਚਵਾ ਦਾਂਗੇ?
ਦੁੱਧ ਇਸ ਲਈ ਨੌ ਕਿਲੋ ਪੱਕਾ ਮਿਲਿਆ ਇਸ ਵੇਲੇ, ਵਿਖਾਵਾ ਉਤਰਾ ਦਸ ਹਜ਼ਾਰਾਂ ਦਾ ਭਾਵੇਂ, ਨੌ ਕਿਲੋ ਪੱਕਾ ਮਿਲ ਠੰਡਾ ਕਰਕੇ ਜਿਹੜਾ ਆਪਾਂ ਅਗਲੇ ਨੂੰ ਮਨਾ ਦੇਣਾ ਵਾ।
ਨੌ ਕਿਲੋ। ਹਾਂ, ਠੀਕ ਆ ਜੀ, ਠੀਕ ਆ,
ਤੇ ਆਪਣੇ ਘਰੇ ਭਾਵੇਂ ਕੋਈ ਚਾਰ ਦਿਨ ਚੋਵੇ।
ਠੀਕ ਆ ਬਈ, ਠੀਕ ਆ। ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਮਤਲਬ ਸੱਠ ਕਰੀਏ, ਪਚਵੰਜਾ ਕਰੀਏ, ਹਾਂ ਨਾ ਚੁਰੰਜਾ ਹਜ਼ਾਰ ਦੀ ਮੱਝ ਦੇਣੀ ਏ।
ਚੁਰੰਜਾ ਦੀ।
ਚੁਰੰਜਾ ਜੋ ਛੋੜ ਛੱਪਾ ਹੀ ਆ ਦੋ ਤਿੰਨ ਸੌ ਬਸ।
ਠੀਕ ਆ ਜੀ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਚੁਰੰਜਾ ਹਜ਼ਾਰ ਦੀ ਜਿਹੜੀ ਇਹ ਮੱਝ ਦਿੱਤੀ ਜਾਊਗੀ, ਠੀਕ ਆ। ਤੇ ਮੱਝ ਪੂਰੀ ਆ, ਚੁਆਈ ਤੁਸੀਂ ਹਰ ਇੱਕ ਭੈਣ ਭਰਾ ਨੇ ਦੁੱਧ ਦੀ ਕਰਨੀ ਹੁੰਦੀ ਆ। ਦੁੱਧ ਨੌ ਦਸ ਕਿਲੋ ਜਿਹੜਾ ਨੌ ਕਿਲੋ ਘੱਟੋ ਘੱਟ ਵੀ ਖੁੱਲ੍ਹਾ ਦੁੱਧ ਹੈਗਾ ਨੌ ਕਿਲੋ, ਠੀਕ ਆ।
ਹਾਂਜੀ,
ਤੇ ਬਾਕੀ ਇਹ ਵੀ ਨਹੀਂ ਹੈਗਾ ਕੋਈ ਕਾਨਸਾਰ ਲੇਵਾ, ਬਿਲਕੁਲ ਪੱਧਰ ਲੇਵਾ, ਬਿਲਕੁਲ ਤੁਸੀਂ ਆ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਤੇ ਅੱਜ ਭਾਊ ਜੀ ਪਸ਼ੂ ਫਿਰ ਇਹੋ ਸੀ ਆਪਣੇ ਕੋਲ, ਠੀਕ ਆ ਜੀ।
ਇਹੋ ਪੰਜੇ ਪਹੂ
ਪੰਜੇ ਪਸ਼ੂ ਆ ਦੋਸਤੋ, ਰੇਟ ਭਾਅ ਪੜਤਾ ਬਿਲਕੁਲ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਬਾਕੀ ਦੁੱਧ ਹੁਣ ਜੋ ਮੌਜੂਦਾ ਟਾਈਮ ਤੇ ਬੌਲਾ ਚਾਹੇ ਦੁੱਧ ਆ, ਜੋ ਹਾਜ਼ਰ ਆ, ਉਹਦੀ ਚਵਾਈ, ਉਹਦੀ ਨਰਕ ਪਰਖਾ ਤਸੱਲੀ ਆ, ਵੈਰੀਫਾਈ ਉਹ ਤੁਸੀਂ ਆਪ ਘਰ ਵਿਜ਼ਿਟ ਆਣ ਕੇ ਕਰਕੇ ਤਸੱਲੀ ਕਰ ਲਿਓ, ਠੀਕ ਆ।
ਪਹੂ ਤੇ ਰਾਜ ਸਿੰਘ ਤਿੰਨ ਚਾਰ ਹੋਰ ਵੀ ਹੈਗੇ, ਪਰ ਫਿਰ ਵੀਡੀਓ ਲੰਮੀ ਹੋ ਜਾਂਦੀ, ਉਹ ਤਦ ਨਹੀਂ ਪਾਏ।
ਹਾਂਜੀ ਬਿਲਕੁਲ,
ਹਾਂਜੀ, ਫਿਰ ਉਹ ਕੰਮ ਨਾ ਸੂਤਰ ਨਹੀਂ ਆਉਂਦਾ। ਭੈਣ ਭਰਾਵਾਂ ਸਾਰਿਆਂ ਨੇ ਆਖਿਆ ਪੰਜ ਚਾਰ ਹੀ ਪਾਇਆ ਕਰੋ, ਤੇ ਉਹ ਅੱਠਾਂ ਨੌਵਾਂ ਦਾ ਫਿਰ ਥੋੜਾ ਜਿਹਾ ਵੀਡੀਓ ਲੰਮੀ ਬਣ ਜਾਂਦੀ ਆ।
ਹਾਂਜੀ ਹਾਂ, ਉਹ ਉਨੀ ਫਿਲਮ ਤਾਂ ਵੱਡੀ ਕਦੀ ਅਮਿਤਾਭ ਬੱਚਨ ਨੇ ਨਹੀਂ ਬਣਾਈ।
ਹਾਂਜੀ, ਆਪਾਂ ਤੇ ਆਖਿਆ ਨਾ ਵੇਖਣ ਵਾਲੇ ਨੂੰ ਸਵਾਦ ਆ ਜਾਂਦਾ ਗੱਲਾਂ ਬਾਤਾਂ ਸੁਣਨ ਸੁਣਾਉਣ ਦਾ।
ਹਾਂ ਹਾਂ, ਨਾਲੇ ਭਰਾ ਮਿਸ ਕਰਦੇ ਉਹਦੇ, ਭਾਊ ਜੀ ਤੀਜੇ ਚੌਥੇ ਤੇ ਨਹੀਂ ਆਇਆ ਕਰੋ।
ਹਾਂਜੀ, ਆ ਨਹੀਂ ਨਹੀਂ ਉਹ ਤੈਨੂੰ ਦੱਸੀ ਗੱਲ, ਭੈਣ ਭਰਾ ਸਾਰੇ ਆਂਦੇ ਚੌਥੇ ਦਿਨ ਹੀ ਬਸ ਤੁਰਿਆ ਤੇ ਆਪਾਂ ਤੀਜੇ ਦਿਨ ਹੀ ਕਰਤਾ ਕੰਮ।
ਅੱਛਾ ਜੀ, ਲਓ ਵੀ ਤੇ ਠੀਕ ਹੈ ਭਾਊ ਜੀ, ਮਿਹਰਬਾਨੀ।
ਹਾਂਜੀ ਹਾਂਜੀ ਹਾਂਜੀ।
ਤੇ ਗੁਰਲਾਲ ਸਿੰਘ ਨੰਬਰ ਆਪਣੇ ਬੋਲ ਗਏ।
ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਦੂਜਾ ਨੰਬਰ ਜੇ ਆਪਣਾ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਵੀਰ ਜੀ।
ਠੀਕ ਹੈ ਜੀ, ਸੋ ਮਿਹਰਬਾਨੀ। ਸੋ ਦੋਸਤੋ, ਇਹ ਸਨ ਭਾਊ ਅਨੋਖ ਸਿੰਘ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਪੰਜ ਦਿਖਾਤੇ ਆ, ਚਾਰ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਆ ਵਿਦ ਬੱਚੇ। ਪ੍ਰੋਪਰ ਤਸੱਲੀ ਕਰ ਲਿਓ, ਨਿਰਖ ਪਰਖ ਕਰ ਲਿਓ, ਠੀਕ ਹੈ ਜੀ। ਆਨਲਾਈਨ ਕੋਈ ਵੀਰ ਮੰਗਾਉਣਾ ਚਾਹੁੰਦਾ, ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਟਾਈਮ ਤੋਂ ਟਾਈਮ ਚਵਾਈ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।